ਸਟਾਰਟ। ਫਰਾਂਸ ਦੇ ਰਾਸ਼ਟਰਪਤੀ ਦੇ ਤਿੰਨ ਦਿਨਾ ਭਾਰਤ ਦੌਰੇ ਦੌਰਾਨ ਹੋਏ ਇੱਕੀ ਸਮਝੌਤਿਆਂ ਨਾਲ ਜਿੱਥੇ ਦੋਹਾਂ ਦੇਸ਼ਾਂ ਦੇ ਸੰਬੰਧ ਹੋਰ ਮਜ਼ਬੂਤ ਹੋਣ ਦੀ ਵੱਡੀ ਸੰਭਾਵਨਾ ਬਣੀ ਹੈ, ਉਸ ਦੇ ਨਾਲ ਹੀ ਵੱਖ-ਵੱਖ ਖੇਤਰਾਂ ਵਿੱਚ ਸਹੀਬੱਧ ਹੋਏ ਇਨ੍ਹਾਂ ਸਮਝੌਤਿਆਂ ਨਾਲ ਦੇਸ਼ ਦੀ ਸੁਰੱਖਿਆ ਅਤੇ ਵਿਕਾਸ ਨੂੰ ਵੀ ਵੱਡਾ ਹੁਲਾਰਾ ਮਿਲਣ ਦੀ ਉਮੀਦ ਪੈਦਾ ਹੋਈ ਹੈ। ਡੰਡੀ। ਬਿਨਾਂ ਸ਼ੱਕ ਇਨ੍ਹਾਂ ਵਿੱਚੋਂ ਰੱਖਿਆ ਖੇਤਰ ਦੇ ਸਮਝੌਤਿਆਂ ਉੱਤੇ ਅਮਲ ਹੋਣ ਨਾਲ ਦੇਸ਼ ਦੀ ਸੈਨਿਕ ਅਤੇ ਰਣਨੀਤਿਕ ਸਮਰੱਥਾ ਵਿੱਚ ਭਾਰੀ ਵਾਧਾ ਹੋਵੇਗਾ। ਡੰਡੀ। ਇਹ ਰੱਖਿਆ ਸਮਝੌਤਾ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਫਰਾਂਸ ਦੇ ਰਾਸ਼ਟਰਪਤੀ ਮੈਕਰੋਨ ਵਿਚਾਲੇ਼ ਵਿਆਪਕ ਸਹਿਮਤੀ ਬਣਨ ਬਾਅਦ ਸਹੀਬੱਧ ਹੋਇਆ ਹੈ। ਡੰਡੀ। ਇਸ ਸਮਝੌਤੇ ਦੇ ਤਹਿਤ ਦੋਵੇਂ ਦੇਸ਼ ਮਿਸਾਈਲ ਨਿਰਮਾਣ, ਲੜਾਕੂ ਹਵਾਈ ਜਹਾਜ਼ਾਂ ਦੇ ਨਿਰਮਾਣ ਅਤੇ ਪਣਡੁੱਬੀਆਂ ਦੇ ਵਿਕਾਸ ਵਿੱਚ ਵੀ ਆਪਸੀ ਸਹਿਯੋਗ ਵਧਾਉਣਗੇ। ਡੰਡੀ। ਫਰਾਂਸ ਦੀ ਨਾਮਵਰ ਕੰਪਨੀ ਸਫ਼ਰਾਨ ਅਤੇ ਭਾਰਤ ਦੀ ਇਲੈਕਟ੍ਰੋਨਿਕਸ ਮਿਲ ਕੇ ਭਾਰਤ ਵਿੱਚ ਸ਼ਕਤੀਸ਼ਾਲੀ ਹੈਮਰ ਮਿਸਾਈਲਾਂ ਦਾ ਨਿਰਮਾਣ ਕਰਨਗੀਆਂ। ਡੰਡੀ। ਪਰਮਾਣੂ ਹਥਿਆਰ ਲਿਜਾਣ ਦੇ ਸਮਰੱਥ ਇਹ ਭਾਰੀ ਮਿਸਾਈਲ ਧਰਤੀ ਤੋਂ ਲੰਮੀ ਦੂਰੀ ਤੱਕ ਮਾਰ ਕਰ ਸਕਦੀ ਹੈ। ਡੰਡੀ। ਇਸ ਸਮਝੌਤੇ ਤਹਿਤ ਭਾਰਤ ਵਿੱਚ ਹੀ ਵਿਸ਼ਵ ਦੇ ਸਰਬੋਤਮ ਹੈਲੀਕਾਪਟਰ ਐਚ ਇੱਕ ਸੌ ਪੱਚੀ ਨੂੰ ਬਣਾਉਣ ਬਾਰੇ ਵੀ ਸਹਿਮਤੀ ਬਣੀ ਹੈ। ਡੰਡੀ। ਸਟਾਰਟ। ਵੱਡੀ ਸਮਰੱਥਾ ਵਾਲੇ ਇਸ ਹੈਲੀਕਾਪਟਰ ਦਾ ਨਿਰਮਾਣ ਫਰਾਂਸ ਦੀ ਹਵਾਈ ਜਹਾਜ਼ ਬਣਾਉਣ ਵਾਲੀ ਕੰਪਨੀ ਏਅਰਬਸ ਅਤੇ ਭਾਰਤ ਦੀ ਕੰਪਨੀ ਟਾਟਾ ਐਡਵਾਂਸਡ ਸਿਸਟਮ ਮਿਲ ਕੇ ਕਰਨਗੀਆਂ। ਡੰਡੀ। ਇਹ ਹੈਲੀਕਾਪਟਰ ਛੇ ਸੌ ਤੀਹ ਕਿਲੋਮੀਟਰ ਦੀ ਦੂਰੀ ਤੱਕ ਉਡਾਣ ਭਰ ਸਕਦਾ ਹੈ ਅਤੇ ਹਿਮਾਲਿਆ ਦੀਆਂ ਉੱਚੀਆਂ ਚੋਟੀਆਂ ਉੱਤੇ ਉਤਰਨ ਅਤੇ ਉਡਾਣ ਭਰਨ ਦੇ ਸਮਰੱਥ ਹੈ। ਡੰਡੀ। ਇਸ ਪ੍ਰੋਜੈਕਟ ਉੱਤੇ ਤੇਜ਼ੀ ਨਾਲ ਕੰਮ ਸ਼ੁਰੂ ਹੋਣ ਨਾਲ ਇਸ ਹੈਲੀਕਾਪਟਰ ਦੇ ਅਗਲੇ ਸਾਲ ਤੱਕ ਦੇਸ਼ ਵਿੱਚ ਬਣ ਜਾਣ ਦੀ ਸੰਭਾਵਨਾ ਹੈ। ਡੰਡੀ। ਚੌਦਾਂ ਸੌ ਕਿਲੋਗ੍ਰਾਮ ਭਾਰਾ ਇਹ ਹੈਲੀਕਾਪਟਰ ਦੋ ਸੌ ਸਤਾਸੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਉੱਡ ਸਕਦਾ ਹੈ ਅਤੇ ਇਸ ਵਿੱਚ ਸੱਤ ਲੋਕ ਗਰਮੀ, ਸਰਦੀ ਅਤੇ ਬਰਫ਼ੀਲੇ ਕਿਸੇ ਵੀ ਕਿਸਮ ਦੇ ਮੌਸਮ ਵਿੱਚ ਸਫ਼ਰ ਕਰ ਸਕਦੇ ਹਨ। ਡੰਡੀ। ਇਸ ਸਮਝੌਤੇ ਤਹਿਤ ਦੋਵੇਂ ਦੇਸ਼ਾਂ ਦੀਆਂ ਥਲ ਸੈਨਾਵਾਂ ਵੀ ਆਪਸੀ ਸਹਿਯੋਗ ਵਧਾਉਣ ਦੇ ਮੌਕਿਆਂ ਦੀ ਤਲਾਸ਼ ਕਰਨਗੀਆਂ। ਡੰਡੀ। ਇਨ੍ਹਾਂ ਇੱਕੀ ਸਮਝੌਤਿਆਂ ਵਿੱਚ ਉੱਚ ਤਕਨੀਕੀ ਨਿਰਮਾਣ, ਮੁੜ ਵਰਤੋਂ ਯੋਗ ਊਰਜਾ, ਸਿਹਤ ਖੇਤਰ ਅਤੇ ਦੁਰਲੱਭ ਧਾਤਾਂ ਦੀ ਖੋਜ ਵੀ ਸ਼ਾਮਲ ਹੈ। ਡੰਡੀ। ਇੱਕ ਹੋਰ ਸਮਝੌਤਾ ਜਿਸ ਨੂੰ ਲੈ ਕੇ ਦੋਵਾਂ ਦੇਸ਼ਾਂ ਵਿੱਚ ਵਿਆਪਕ ਸਹਿਮਤੀ ਬਣੀ ਹੈ, ਉਹ ਹੈ ਅੱਤਵਾਦ ਅਤੇ ਇਸ ਦਾ ਮੁਕਾਬਲਾ ਕਰਨ ਲਈ ਉਠਾਏ ਜਾਣ ਵਾਲੇ ਕਦਮ। ਡੰਡੀ। ਇਸ ਦਾ ਪ੍ਰਧਾਨ ਮੰਤਰੀ ਮੋਦੀ ਅਤੇ ਰਾਸ਼ਟਰਪਤੀ ਮੈਕਰੋਨ ਨੇ ਆਪਣੇ ਬਿਆਨਾਂ ਵਿੱਚ ਉਚੇਚਾ ਜ਼ਿਕਰ ਕੀਤਾ ਹੈ। ਡੰਡੀ। ਅੱਜ ਅੱਤਵਾਦ ਪੂਰੀ ਦੁਨੀਆ ਲਈ ਇੱਕ ਵੱਡਾ ਖ਼ਤਰਾ ਬਣ ਚੁੱਕਾ ਹੈ। ਡੰਡੀ। ਭਾਰਤ ਅੱਤਵਾਦ ਦੇ